ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸਰਸਾ ਨਦੀ ਪਾਰ ਕਰਨ ਤੋਂ ਲੈ ਕੇ ਸ਼ਹੀਦੀਆਂ ਤੱਕ ਦਾ ਸਫ਼ਰ। ਸਰਸਾ ਦੀ ਧਾਰ ਨੇ ਉਸ ਰਾਤ ਕੇਵਲ ਰਸਤਾ ਨਹੀਂ, ਇਤਿਹਾਸ ਵੀ ਵੰਡ ਦਿੱਤਾ। ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਇੱਕ ਭਰੋਸੇ ਦੀ ਛਾਂ ਲੱਭ ਰਹੇ ਸਨ। ਮੁਰਿੰਡੇ ਦੀ ਜੇਲ੍ਹ ਦੀਆਂ ਠੰਡੀਆਂ ਕੰਧਾਂ ਸੁਣਦੀਆਂ ਹਨ ਹੌਸਲੇ ਦੀਆਂ ਗੂੰਜਾਂ। ਛੋਟੇ ਸਾਹਿਬਜ਼ਾਦੇ ਖੜ੍ਹੇ ਸੀ, ਆਤਮਾ ਅਡੋਲ, ਨਜ਼ਰਾਂ ਅਡੋਲ। ਕੈਦ ਦੇ ਹਰ ਕੋਠੇ ਵਿੱਚ ਚੁੱਪ, ਪਰ ਹਰ ਚੁੱਪ ਵਿੱਚ ਬਹਾਦਰੀ ਦੀ ਰੌਸ਼ਨੀ। ਉਹ ਸੱਚ ਦੇ ਸਾਹਮਣੇ ਝੁਕਣ ਦੀ ਕੋਈ ਇੱਛਾ ਨਹੀਂ ਸੀ ਰੱਖਦੇ। ਗੰਗੂ ਬਾਹਮਣ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਰਿੰਡੇ ਦੀ ਜੇਲ੍ਹ ਵਿੱਚ ਲਿਜਾਣ 'ਚ ਮਦਦ ਕੀਤੀ, ਜਿਸ ਨਾਲ ਉਹ ਨਿਰਦੋਸ਼ ਬੱਚੇ ਸ਼ਹੀਦ ਹੋਣ ਲਈ ਆਸਾਨੀ ਨਾਲ ਹਵਾਲੇ ਕੀਤੇ ਗਏ। ਗੰਗੂ ਬਾਹਮਣ, ਜਿਸ ਨੇ ਕਦੇ ਗੁਰੂ ਘਰ ਦੀ ਸੇਵਾ ਕੀਤੀ ਸੀ, ਉਸ ਦੇ ਮਨ ਵਿੱਚ ਲਾਲਚ ਨੇ ਧਰਮ ਨੂੰ ਮਾਰ ਦਿੱਤਾ। ਧੋਖੇ ਦੀ ਸੂਚਨਾ ਜ਼ਾਲਮਾਂ ਤੱਕ ਪਹੁੰਚਾਈ ਅਤੇ ਛੋਟੇ ਸਾਹਿਬਜ਼ਾਦੇ ਠੰਡੀ ਬੁਰਜ ਦੀ ਬਰਫ਼ੀਲੀ ਖਾਮੋਸ਼ੀ ਵਿੱਚ ਕੈਦ ਹੋ ਗਏ। ਉਸ ਠੰਡ ਵਿੱਚ ਸਰੀਰ ਕੰਬ ਰਹੇ ਸਨ, ਪਰ ਹੌਸਲੇ ਨਹੀਂ। ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਚਟਾਨ ਵਾਂਗ ਖੜ੍ਹੇ ਸਨ। ਉਹ ਸਾਹਸ ਦੀ ਜਿਉਂਦੀ ਜਾਗਦੀ ਮੂਰਤ ਸਨ। ਉਹਨਾਂ ਕਿਹਾ, "ਬੱਚਿਓ, ਡਰਿਓ ਨਾ, ਸੱਚ ਅਕਾਲ ਦਾ ਰਸਤਾ ਹੈ।" ਛੋਟੇ ਸਾਹਿਬਜ਼ਾਦੇ ਇਹ ਬਚਨ ਸੁਣ ਹੋਰ ਵੱਡੇ ਹੋ ਗਏ। ਸਰਹਿੰਦ ਦੇ ਦਰਬਾਰ ਵਿੱਚ ਉਹਨਾਂ ਨਜ਼ਰਾਂ ਨਾ ਝੁਕਾਈਆਂ, ਜ਼ਾਲਮ ਦੀ ਅੱਖ ਵਿੱਚ ਅੱਖ ਪਾ ਖੜ੍ਹੇ ਰਹੇ। ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਭਾਵੇਂ ਉਮਰਾਂ ਛੋਟੀਆਂ ਸਨ, ਪਰ ਉਹਨਾਂ ਦੀ ਆਤਮਾ ਅਡੋਲ ਸੀ। ਜ਼ਾਲਮਾਂ ਨੇ ਕਿਹਾ, "ਧਰਮ ਬਦਲੋ," ਪਰ ਉੱਤਰ ਡਰ ਤੋਂ ਖਾਲੀ ਸੀ, "ਸਿਰ ਜਾ ਸਕਦਾ, ਪਰ ਸਿੱਖੀ ਨਹੀਂ।" ਨੀਹਾਂ ਚੁਣੀਆਂ ਗਈਆਂ, ਪਰ ਹਿੰਮਤ ਨਹੀਂ ਚੁਣੀ ਗਈ। ਦੀਵਾਰਾਂ ਉੱਚੀਆਂ ਚੜ੍ਹਦੀਆਂ ਗਈਆਂ, ਪਰ ਛੋਟੇ ਸਾਹਿਬਜ਼ਾਦਿਆਂ ਦਾ ਹੌਸਲਾ, ਸਾਹਸ ਉਹਨਾਂ ਤੋਂ ਵੀ ਉੱਚਾ ਹੁੰਦਾ ਗਿਆ। ਉਸ ਹਨੇਰੇ ਸਮੇਂ ਵਿੱਚ ਕੁੰਮਾ ਮਾਸਕੀ ਖੜ੍ਹਾ ਸੀ ਦਰਬਾਰ ਵਿੱਚ, ਪਰ ਜ਼ਾਲਮਾਂ ਦੇ ਨਾਲ ਨਹੀਂ। ਹੱਥ ਬੰਨ੍ਹੇ ਸਨ, ਪਰ ਅੰਤਰ-ਆਤਮਾ ਆਜ਼ਾਦ ਸੀ। ਉਸ ਦੀ ਚੁੱਪ ਚੀਖ ਬਣ ਗਈ। ਉਸਨੇ ਤਲਵਾਰ ਨਹੀਂ ਚੁੱਕੀ, ਪਰ ਜ਼ੁਲਮ ਨੂੰ ਮਨੋਂ ਸਵੀਕਾਰ ਵੀ ਨਾ ਕੀਤਾ। ਉਹ ਰਹਿ ਗਿਆ ਇੱਕ ਜਿਉਂਦਾ ਗਵਾਹ ਕਿ ਹਰ ਜ਼ਾਲਮ ਦੇ ਨੇੜੇ ਕੋਈ ਨਾ ਕੋਈ ਚੁੱਪ ਸੱਚ ਵੀ ਖੜ੍ਹਾ ਹੁੰਦਾ ਹੈ। ਮੋਤੀ ਰਾਮ ਮਹਿਰਾ, ਮਨੁੱਖਤਾ ਦੀ ਉਹ ਮਿਸਾਲ, ਦੁੱਧ ਦੇ ਘੁੱਟ ਸਿੱਖ ਇਤਿਹਾਸ ਬਣ ਗਏ। ਉਹਨਾਂ ਦੱਸ ਦਿੱਤਾ ਕਿ ਜ਼ੁਲਮ ਦੇ ਵੇਲੇ ਇਨਸਾਨ ਬਣੇ ਰਹਿਣਾ ਸਭ ਤੋਂ ਵੱਡੀ ਬਹਾਦਰੀ ਹੈ।
ਜਦੋਂ ਸ਼ਹੀਦੀ ਦਾ ਵੇਲਾ ਆਇਆ, ਮਾਤਾ ਗੁਜਰ ਕੌਰ ਜੀ ਨੇ ਧਰਤੀ ਵੱਲ ਨਹੀਂ, ਅਕਾਲ ਪੁਰਖ ਵੱਲ ਤੱਕਿਆ ਅਤੇ ਸਿਮਰਨ ਕਰਦਿਆਂ ਸੱਚ ਨਾਲ ਮਿਲ ਗਏ। ਕਹਾਣੀ ਇੱਥੇ ਨਹੀਂ ਮੁੱਕੀ। ਟੋਡਰ ਮੱਲ ਵੀ ਖੜ੍ਹਾ ਸੀ, ਨਾ ਡਰ, ਨਾ ਲਾਲਚ। ਉਹਨਾਂ ਨੇ ਮਿੱਟੀ ਨਹੀਂ ਖਰੀਦੀ, ਉਹਨਾਂ ਨੇ ਇਜਾਜ਼ਤ ਖਰੀਦੀ ਤਾਂ ਜੋ ਸ਼ਹੀਦਾਂ ਨੂੰ ਆਖਰੀ ਸਨਮਾਨ ਮਿਲ ਸਕੇ। ਸੋਨੇ ਦੀਆਂ ਮੋਹਰਾਂ ਧਰਤੀ 'ਤੇ ਨਹੀਂ, ਉਹਨਾਂ ਦੀ ਆਤਮਾ 'ਚ ਵਿਛ ਗਈਆਂ। ਉਸ ਦਿਨ ਸੰਸਕਾਰ ਨਹੀਂ, ਇਤਿਹਾਸ ਲਿਖਿਆ ਗਿਆ। ਛੋਟੇ ਸਾਹਿਬਜ਼ਾਦੇ ਦੀਵਾਰਾਂ ਵਿੱਚ ਨਹੀਂ, ਜ਼ਾਲਮ ਦੀ ਅੱਖ ਵਿੱਚ ਚੁਣੇ ਗਏ। ਉਹ ਮਰੇ ਨਹੀਂ, ਉਹ ਸ਼ਹੀਦ ਹੋ ਗਏ। ਅਤੇ ਮਾਤਾ ਗੁਜਰ ਕੌਰ ਜੀ ਸਾਨੂੰ ਸਿਖਾ ਗਏ, ਸਾਹਸ ਕੀ ਹੁੰਦਾ ਹੈ, ਦਲੇਰੀ ਕੀ ਹੁੰਦੀ ਹੈ ਅਤੇ ਕਿਵੇਂ ਜ਼ੁਲਮ ਦੇ ਸਾਹਮਣੇ ਅੱਖ ਵਿੱਚ ਅੱਖ ਪਾ ਕੇ ਸੱਚ ਬੋਲਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।